ਅ, ਦੇਖੋ ਜੀ, ਅੱਜ ਮੇਰੇ ਪਿੰਡ ਢਿੱਲਵਾਂ ਕਲਾਂ ਵਿਖੇ ਅਸੀਂ ਛੱਪੜ ਦੀ ਸਫਾਈ ਕਰਨ ਦਾ ਜਿਹੜਾ ਕੰਮ ਆ ਸ਼ੁਰੂ ਕੀਤਾ। ਅ, ਪੁਰਾਣੇ ਬਜ਼ੁਰਗ ਦੱਸਦੇ ਇੱਥੇ ਖੜ੍ਹੇ ਆ, ਉੱਨੀ ਸੌ ਇਕਹੱਤਰ ਤੋਂ ਬਾਅਦ ਇਹ ਛੱਪੜ ਕਦੇ ਸਾਫ਼ ਨਹੀਂ ਸੀ ਹੋਇਆ ਅਤੇ ਅਸੀਂ ਇਹਨੂੰ ਸ- ਸਾਫ਼ ਕਰਨ ਦਾ ਸੋਚਿਆ ਤਾਂ ਉਸ ਦੌਰਾਨ ਚੋਣ ਜਾਬਤਾ ਲੱਗ ਗਿਆ, ਤਾਂ ਅਸੀਂ ਸੰਗਤ ਦੇ ਸਹਿਯੋਗ ਨਾਲ ਜੋ ਪੈਸੇ ਇਕੱਠੇ ਕਰਕੇ ਕੰਮ ਸਟਾਰਟ ਕੀਤਾ ਤਾਂ ਬੜਾ ਚੰਗਾ ਸਾਰਿਆਂ ਨੇ ਸਹਿਯੋਗ ਦਿੱਤਾ। ਉਸ ਤੋਂ ਬਾਅਦ ਸਾਡੇ ਇਸੇ ਪਿੰਡ ਦੇ ਸੈਕਟਰੀ ਸਾਹਿਬ ਨੇ, ਉਹਨਾਂ ਦਾ ਸੁਝਾਅ ਸੀ ਕਿ ਆਪਾਂ ਸਾਰਾ ਪਿੰਡ ਰਲ ਕੇ ਜਿਹੜੀ ਇੱਕ ਕੰਧ ਆ ਉਹ ਕੱਢੀਏ, ਤਾਂ ਸਾਨੂੰ ਵੀ ਬੜਾ ਚੰਗਾ ਲੱਗਿਆ। ਹੁਣ ਸੁਨੇਹਾ ਅਸੀਂ ਇਹ ਦੇਣਾ ਚਾਹੁੰਦੇ ਹਾਂ ਵੀ ਇਹਦੇ ਨਾਲ ਇੱਕ ਤਾਂ ਪਿੰਡ ਦੇ ਏਕੇ ਦੀ ਸ਼ੁਰੂਆਤ ਹੁੰਦੀ ਹੈ, ਨਾਲੇ ਹਰ ਬੰਦੇ ਨੂੰ ਜਿਹੜਾ ਜਿਹੜਾ ਬੰਦਾ ਇੱਥੇ ਇੱਟ ਲਾ ਕੇ ਜਾਊਗਾ ਉਹ ਇਸ ਛੱਪੜ ਨਾਲ, ਇਸ ਕੰਮ ਨਾਲ ਜੁੜਿਆ ਮਹਿਸੂਸ ਕਰੂਗਾ। ਸੋ ਬੜਾ ਚੰਗਾ ਇੱਕ ਮੈਸੇਜ ਸਾਰੇ ਪਿੰਡਾਂ 'ਚ ਜਾਊਗਾ। ਅਸੀਂ ਚਾਹੁੰਦੇ ਹਾਂ ਕਿ ਸਾਂਝੀਵਾਲਤਾ ਦਾ ਪ੍ਰਤੀਕ ਸਾਡਾ ਪਿੰਡ ਵੀ ਬਣੇ, ਕਿਉਂਕਿ ਅ, ਬਹੁਤ ਥਾਈਂ ਆਪਾਂ ਦੇਖਦੇ ਹਾਂ, ਜਿਵੇਂ ਕਹਿੰਦੇ ਕਿ ਏਕੇ 'ਚ ਬਰਕਤ ਹੁੰਦੀ ਹੈ, ਜੇ ਸੰਗਤ ਰਲ ਕੇ ਚੱਲੇ ਤਾਂ ਕੋਈ ਵੀ ਕੰਮ ਵੱਡਾ ਨਹੀਂ। ਇਹ ਕੰਮ ਵੀ ਬਹੁਤ ਵੱਡਾ ਲੱਗਦਾ ਸੀ, ਪਰ ਜੋ ਸਾਰੀ ਸੰਗਤ ਪਿੰਡ ਦੀ ਸਾਰਾ ਏਕਾ ਹੋ ਗਿਆ ਤਾਂ ਇਹ ਕੰਮ ਨਿੱਕਾ ਜਿਹਾ ਬਣ ਗਿਆ। ਸੋ ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਚੰਗਾ ਇੱਕ ਸੰਦੇਸ਼ ਜਾਵੇ, ਕੋਈ ਪੋਜ਼ੀਟਿਵਿਟੀ ਸਾਡੇ ਪਿੰਡ ਤੋਂ ਵੀ ਜਾਵੇ, ਇੱਕ ਕਲਚਰ ਨਵਾਂ ਡਿਵੈਲਪ ਹੋ ਕੇ ਜਾਵੇ, ਭਾਈ ਇੱਕ ਪਿੰਡ ਨੇ ਰਲ ਕੇ, ਸਾਰੇ ਪਿੰਡ ਨੇ ਏਕਾ ਕਰਕੇ ਇਕੱਠੇ ਹੋ ਕੇ ਇਹ ਕੰਮ ਕੀਤਾ ਅਤੇ ਜਿਹੜਾ ਕੰਮ ਏਕੇ ਨਾਲ ਹੁੰਦਾ ਸੰਗਤ ਦਾ, ਉਹ 'ਚ ਬਰਕਤ ਵੀ ਹੁੰਦੀ ਹੈ ਅਤੇ ਕੰਮ ਵੱਡਾ ਵੀ ਨਹੀਂ ਹੁੰਦਾ। ਨਾਲੇ ਪਿੰਡ ਅੱਗੇ ਕੀ ਖੜ੍ਹਦਾ, ਹੁਣ ਸਾਰੇ ਇਕੱਠੇ ਹੋ ਗਏ, ਉਹੀ ਕੰਮ ਸਾਨੂੰ ਛੋਟਾ ਜਿਹਾ ਲੱਗਦਾ।
ਚੇਅਰਮੈਨ ਸਾਹਿਬ, ਕਿੰਨਾ ਖਰਚਾ ਆ ਜਾਊਗਾ?
ਇਹ ਟੈਕਨੀਕਲੀ ਐਸਟੀਮੇਟ ਤਾਂ ਹਜੇ ਬਣਾਉਣਾ ਜੀ, ਮੇਰੇ ਖਿਆਲ ਨਾਲ ਪੱਚੀ ਤੀਹ ਲੱਖ ਦਾ ਸਾਰਾ ਪ੍ਰੋਜੈਕਟ ਹੋਊਗਾ, ਪਰ ਉਦੋਂ ਪਹਿਲਾਂ ਅਸੀਂ ਸਾਰਾ ਆਪ ਹੀ ਕਰਕੇ, ਸੰਗਤ ਨੇ ਇਕੱਠਾ ਕਰਕੇ ਅਸੀਂ ਇਹ ਸ਼ੁਰੂ ਕਰਤਾ। ਸੋ ਅੱਜ ਅਸੀਂ ਬੜੀ ਖੁਸ਼ੀ-ਖੁਸ਼ੀ ਜਿਹੜੀਆਂ ਆਹ ਕੰਮ ਆ ਸ਼ੁਰੂ ਕਰਾਂਗੇ ਅਤੇ ਹਰ ਬੰਦਾ ਆਪਦੀ ਇੱਛਾ ਅਨੁਸਾਰ ਘੰਟਾ ਦੋ ਘੰਟੇ ਜਿੰਨਾ ਉਹਨੇ ਕੰਮ ਕਰਨਾ ਉਹ ਕਰਕੇ ਜਾਊਗਾ। ਅਤੇ ਜਦੋਂ ਇਹ ਕੰਧ ਹੋ ਜੂਗੀ, ਜਦੋਂ ਬਣ ਜੂਗਾ, ਤਿਆਰ ਹੋ ਜੂਗਾ, ਜਦੋਂ ਉਹਦੇ ਕੋਲ ਦੀ ਲੰਘਿਆ ਕਰਨਗੇ ਤਾਂ ਮਹਿਸੂਸ ਕਰਿਆ ਕਰਨਗੇ ਵੀ ਇਹ ਅਸੀਂ ਬਣਾਇਆ ਸੀ ਉਦੋਂ। ਸੋ ਇਹ ਏਰੀਆ ਤਾਂ ਮੇਰੇ ਖਿਆਲ ਤਿੰਨ ਕੁ ਏਕੜ ਦੇ ਕਰੀਬ ਹੈ ਜੀ, ਅਤੇ ਅੱਜ ਅਸੀਂ ਆ ਸੌ ਕੁ ਮੀਟਰ ਦੇ ਕਰੀਬ।
ਕਿੰਨੀ ਜਗ੍ਹਾ ਕਿੰਨੀ ਹੈ? ਕੀ ਬਣਾਓਗੇ ਕੀ ਇਹਦੇ ਵਿੱਚ?
ਇੱਥੇ ਛੋਟਾ ਜਿਹਾ ਪਾਰਕ ਬਣਨਾ, ਬਾਕੀ ਮੀਂਹ ਦਾ ਪਾਣੀ ਸਟੋਰ ਕਰਨਾ ਸੀ, ਛੱਪੜ ਉਵੇਂ ਹੀ ਰਹਿਣਾ, ਭਰਨਾ ਨਹੀਂ, ਬਾਕੀ ਮੀਂਹ ਦਾ ਪਾਣੀ ਅਸੀਂ ਇੱਥੇ ਸਟੋਰ ਕਰਨਾ।
ਸਟੋਰ ਕਰਿਆ ਕਰ।
ਹਾਂਜੀ ਹਾਂ, ਠੀਕ ਹੈ।
ਸਾਰਿਆਂ ਨੂੰ ਮੇਰਾ ਨਾਮ ਰਕੇਸ਼ ਕੁਮਾਰ ਹੈ। ਮੈਂ ਬਤੌਰ ਪੰਚਾਇਤ ਸਕੱਤਰ ਬਲਾਕ ਕੋਟਕਪੂਰਾ ਦੇ ਵਿੱਚ ਨਿਯੁਕਤ ਹਾਂ। ਮੇਰਾ ਪਿੰਡ ਆਪਦਾ ਵੀ ਢਿੱਲਵਾਂ ਕਲਾਂ ਹੀ ਹੈ ਤੇ ਇੱਥੇ ਮੈਂ ਐਜ਼ ਏ ਪੰਚਾਇਤ ਸਕੱਤਰ ਵੀ ਕੰਮ ਕਰ ਰਿਹਾ। ਤੇ ਇਹ ਜੋ ਛੱਪੜ ਸੀ, ਕਿਉਂਕਿ ਮ, ਤਕਰੀਬਨ ਪੰਜਾਹ ਪਚਵੰਜਾ ਸਾਲ ਪਹਿਲਾਂ ਇਹਦੀ ਸਫਾਈ ਹੋਈ ਸੀ ਤੇ ਉਸ ਤੋਂ ਬਾਅਦ ਇਹਦੀ ਸਫਾਈ ਨਹੀਂ ਹੋ ਪਾਈ ਸੀ ਤੇ ਤਕਰੀਬਨ ਦਸ ਤੋਂ ਬਾਰਾਂ ਫੁੱਟ ਇਹਦੇ ਵਿੱਚ ਗੱਬ ਭਰੀ ਹੋਈ ਸੀ। ਤੁਸੀਂ ਇਹ ਹਿਸਾਬ ਲਾ ਲਓ ਵੀ ਇਹਦੇ ਵਿੱਚ ਜੇਕਰ ਕੋਈ ਭਾਰੀ ਬੱਤਖ ਵੀ ਹੁੰਦੀ ਸੀ, ਉਹ ਵੀ ਵਿੱਚ ਖੁੱਭ ਜਾਂਦੀ ਹੁੰਦੀ ਸੀ ਤੇ ਬੰਦੇ ਦਾ ਚੱਲਣਾ ਜਾਂ ਇੱਥੇ ਹੋਰ ਕਿਸੇ ਮਸ਼ੀਨਰੀ ਦਾ ਆਉਣਾ ਤਾਂ ਬਿਲਕੁਲ ਹੀ ਅਸੰਭਵ ਸੀ। ਤੇ ਸੰਗਤ ਦੇ ਸਹਿਯੋਗ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅਸੀਂ, ਤੁਸੀਂ ਦੇਖ ਲਓ ਵੀ ਇੱਥੇ ਟਰੈਕਟਰ ਵੀ ਅੰਦਰ ਤੁਰੇ ਫਿਰਦੇ ਆ ਤੇ ਬੰਦੇ ਵੀ ਅੰਦਰ ਤੁਰੇ ਫਿਰਦੇ ਆ, ਵਹੀਕਲ ਸਾਰੇ ਅੰਦਰ ਤੁਰੇ ਫਿਰਦੇ ਆ ਤੇ ਇਹ ਸਾਰਾ ਕੁਝ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ। ਬਾਕੀ ਸਾਨੂੰ ਡਿਪਾਰਟਮੈਂਟ ਵੱਲੋਂ ਵੀ ਹਦਾਇਤਾਂ ਹੈ ਜੋ ਪਿੰਡ ਦੇ ਕਿਸੇ ਵੀ ਪਿੰਡ ਦੇ ਗੰਦੇ ਪਾਣੀ ਦੇ ਨਿਕਾਸ ਵੱਲ ਸੰਬੰਧੀ ਉਪਰਾਲੇ ਸਰਕਾਰ ਵੱਲੋਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਗ੍ਰਾਂਟਾਂ ਵੀ ਜਾਰੀ ਕੀਤੀਆਂ ਜਾਂਦੀਆਂ ਤੇ ਬਾਕੀ ਸਾਰੇ ਸਹਿਯੋਗ ਨਾਲ, ਸਾਰੀ ਨਗਰ ਦੇ ਸਹਿਯੋਗ ਨਾਲ ਅਸੀਂ ਜਿਹੜਾ ਇਹ ਉਪਰਾਲਾ ਕਰ ਰਹੇ ਹਾਂ ਤੇ ਬਹੁਤ ਵਧੀਆ ਆਪਦੇ ਆਪ ਨੂੰ ਲੱਗ ਰਿਹਾ, ਕਿਉਂਕਿ ਅੱਜ ਇੱਥੋਂ ਇੱਕ ਵਧੀਆ ਮੈਸੇਜ ਸਾਰੇ ਪੰਜਾਬ ਵਾਸਤੇ, ਸਾਰੇ ਭਾਰਤ ਵਾਸਤੇ ਜਾਊਗਾ ਕਿ ਪਿੰਡ ਅੱਗੇ ਜਾਂ ਸੰਗਤ ਅੱਗੇ ਕੁਝ ਵੀ ਵੱਡਾ ਨਹੀਂ ਹੁੰਦਾ। ਅਸੀਂ ਮੇਰੇ ਖਿਆਲ ਸਾਡਾ ਅੱਜ ਟਾਰਗੇਟ ਆ ਵੀ ਪੱਚੀ ਤੀਹ ਹਜ਼ਾਰ ਇੱਟ ਅਸੀਂ ਅੱਜ ਲਗਾ ਕੇ ਜਾਣੀ ਹੈ, ਠੀਕ ਹੈ। ਤੇ ਉਹ ਸੰਗਤ ਅੱਗੇ ਜੇ ਦੇਖ ਦੇਖੋਗੇ ਤਾਂ ਤੁਸੀਂ ਇੱਕ ਬੰਦੇ ਨੂੰ ਸੌ ਸੌ ਇੱਟ ਨਹੀਂ ਆਉਣੀ ਇੱਥੇ, ਤੇ ਜੇਕਰ ਵੈਸੇ ਦੇਖਿਆ ਜਾਵੇ ਤਾਂ ਕੰਮ ਬਹੁਤ ਵੱਡਾ ਹੋ ਜਾਂਦਾ ਵੀ ਤੀਹ ਹਜ਼ਾਰ ਇੱਟ ਲੱਗਣੀ ਜੀ।
ਸੈਕਟਰੀ ਸਾਹਿਬ, ਨਿਵੇਕਲਾ ਕੀ ਹੋਊਗਾ, ਵੱਖਰਾ ਕੀ ਹੋਊਗਾ?
ਨਿਵੇਕਲਾ ਇਹ ਹੋਊਗਾ ਜੀ ਵੀ ਜਿਹੜੇ ਲੋਕਾਂ ਨੂੰ ਇੱਥੋਂ ਬਾਰੇ ਇਹ ਪਤਾ ਵੀ ਪਹਿਲਾਂ ਇੱਥੇ ਕੀ ਹਾਲ ਸੀ, ਜਿਵੇਂ ਆਪਾਂ ਬਿਫੋਰ ਤੇ ਆਫਟਰ ਦੀਆਂ ਮਤਲਬ ਅਕਸਰ ਹੀ ਫੋਟੋ ਵੇਖਦੇ ਹੁੰਦੇ ਆ, ਤੇ ਜਿਨ੍ਹਾਂ ਨੇ ਇੱਥੋਂ ਬਿਫੋਰ ਦੀ ਫੋਟੋ ਦੇਖੀ ਹੋਈ ਆ ਵੀ ਇੱਥੇ ਇੰਨੀ ਇੰਨੀ ਗੱਬ ਹੁੰਦੀ ਸੀ, ਇੱਥੇ ਸਰਕੰਡਾ ਹੁੰਦਾ ਸੀ ਜਾਂ ਸਿਰਫ ਇੱਥੇ ਗੰਦੀ ਬਦਬੂ ਹੀ ਹੁੰਦੀ ਸੀ, ਜਾਂ ਆਸ-ਪਾਸ ਜਿਹੜੇ ਘਰ ਹੈਗੇ ਆ ਉਹ ਇਸ ਚੀਜ਼ ਨੂੰ ਮਹਿਸੂਸ ਕਰ ਸਕਦੇ ਆ ਵੀ ਇੱਥੇ ਕਿੰਨੀ ਜ਼ਿਆਦਾ ਗੰਦਗੀ ਹੁੰਦੀ ਸੀ। ਆਹ ਜਿਹੜਾ ਤੁਸੀਂ ਮੇਰੇ ਪਿੱਛੇ ਪੋਰਸ਼ਨ ਦੇਖ ਰਹੇ ਹੋ, ਇਸ ਪੋਰਸ਼ਨ ਦੇ ਵਿੱਚ ਅਸੀਂ ਸੱਠ ਬਾਏ ਦੋ ਸੌ ਦਾ ਅਸੀਂ ਪਾਰਕ ਬਣਾ ਰਹੇ ਹਾਂ ਜੀ। ਪਾਰਕ ਦੇ ਵਿੱਚ ਝੂਲੇ ਵੀ ਲਗਾਏ ਜਾਣਗੇ, ਫੁਹਾਰੇ ਵੀ ਲਗਾਏ ਜਾਣਗੇ ਤੇ ਬਜ਼ੁਰਗਾਂ ਦੇ ਬੈਠਣ ਲਈ ਸ਼ੈੱਡ ਵੀ ਬਣਾਇਆ ਜਾਊਗਾ। ਤੇ ਤੁਸੀਂ ਇਹ ਸੋਚੋ ਵੀ ਜਿੱਥੇ ਗੱਬ ਤੇ ਸਿਰਫ ਗੰਦਗੀ ਹੁੰਦੀ ਸੀ ਤੇ ਉੱਥੇ ਜਦੋਂ ਬੱਚੇ ਖੇਡਣਗੇ, ਫੁਹਾਰਿਆਂ ਦਾ ਪਾਣੀ ਚੱਲੂਗਾ, ਫੁੱਲਾਂ ਦੀ ਖੁਸ਼ਬੂ ਆਊਗੀ, ਖਜੂਰਾਂ ਦੇ ਦਰਖਤ ਲੱਗਣਗੇ ਤੇ ਬਜ਼ੁਰਗ ਬੈਠ ਕੇ ਆਰਾਮ ਨਾਲ ਹੱਸ ਕੇ ਹੱਸਣ ਖੇਡਣਗੇ, ਤੇ ਉਹ ਚੀਜ਼ ਜਿਹੜੀ ਹੈਗੀ ਉਹ ਨਿਵੇਕਲੀ ਆਪਣੇ ਆਪ ਦੇ ਵਿੱਚ ਨਿਵੇਕਲੀ ਬਣ ਜਾਣੀ ਹੈ ਜੀ।
ਮੇਰਾ ਨਾਮ ਹੀ ਰਾਜਵਿੰਦਰ ਸਿੰਘ ਢਿੱਲੋਂ ਹੈ ਜੀ। ਮੈਂ ਮਹੰਤ ਬਾਬਾ ਜਰਨੈਲ ਸਿੰਘ ਯੂਥ ਕਲੱਬ ਪਿੰਡ ਢਿੱਲਵਾਂ ਕਲਾਂ ਦਾ ਪ੍ਰਧਾਨ ਹਾਂ। ਆ ਮੇਰੀ ਸਾਰੀ ਟੀਮ ਨਾਲ ਹੈ, ਜੋ ਕਿ ਇਹ ਛੱਪੜ ਦੇ ਆਪਾਂ ਜਿੱਥੇ ਖੜ੍ਹੇ ਹਾਂ, ਇਹਦੀ ਆਪਾਂ ਤਿੰਨ ਕੁ ਮਹੀਨੇ ਪਹਿਲਾਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਇਹ ਕਲੱਬ ਵੱਲੋਂ ਤੇ ਪਿੰਡ ਦੇ ਵਾਸੀਆਂ ਸਹਿਯੋਗ ਵੱਲੋਂ, ਸਪੈਸ਼ਲੀ ਮੇਰੇ ਵੱਡੇ ਵੀਰ ਚੇਅਰਮੈਨ ਸਾਹਿਬ ਤੇ ਐਮ ਐਲ ਏ ਸਾਹਿਬ ਅਮੋਲਕ ਬਾਈ ਦਾ ਸਾਥ ਸੀ ਸਾਨੂੰ। ਉਹਨਾਂ ਦੇ ਮਿਹਨਤ ਸਦਕਾ, ਉਹਨਾਂ ਦੇ ਸਹਿਯੋਗ ਕਰਕੇ ਅਸੀਂ ਇਹ ਪਹਿਲਾਂ ਛੱਪੜ ਦੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਇਹ ਕਲੱਬ ਵੱਲੋਂ ਕੀਤਾ ਗਿਆ ਤੇ ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜਾਣ ਕਰਕੇ ਅਸੀਂ ਸਾਰੇ ਬਾਈ ਚੇਅਰਮੈਨ ਨੂੰ ਲੈ ਕੇ ਟੀਮ ਘਰ ਘਰ ਪਹੁੰਚੀ ਆ। ਵੱਡੇ ਬਜ਼ੁਰਗ ਨੇ ਸਾਡੇ ਪਿੰਡ ਦੇ ਦਰਸ਼ਨ ਸਿੰਘ ਮਾਸਟਰ ਜੀ ਤੇ ਸਪੈਸ਼ਲ ਢਿੱਲੋਂ ਸਾਹਿਬ ਹੈ, ਬਾਬਾ ਤਾਰ ਜੀ ਹੈ, ਇਹਨਾਂ ਨੇ ਸਾਨੂੰ ਬਹੁਤ ਵੱਡਾ ਹੌਸਲਾ ਦਿੱਤਾ, ਕਿਉਂਕਿ ਬਜ਼ੁਰਗਾਂ ਦੇ ਹੌਸਲੇ ਬਿਨਾਂ ਕੁਝ ਨਹੀਂ ਕਰ ਸਕਦੇ। ਸਾਡੇ ਨਾਲ ਸਪੈਸ਼ਲੀ ਬਜ਼ੁਰਗ ਤੁਰੇ ਆ, ਫਿਰ ਅਸੀਂ ਯੂਥ ਨਾਲ ਇਕੱਠਾ ਕੀਤਾ, ਜੋ ਕਿ ਤੁਸੀਂ ਅੱਜ ਦੇਖ ਰਹੇ ਹੋ। ਜੋ ਕਿ ਇਸ ਪਿੰਡ ਦਾ ਸਭ ਤੋਂ ਇੱਕ ਵੱਡੀ ਗੱਲ ਇਹ ਹੈ, ਸਾਰੀ ਦੁਨੀਆ ਨੂੰ ਇੱਕ ਬਹੁਤ ਵੱਡਾ ਸੁਨੇਹਾ ਜਾਣ ਲੱਗਿਆ ਭਾਈਚਾਰਕ ਸਾਂਝ, ਜੋ ਕਿ ਸਾਰੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰ ਰਹੇ ਆ। ਇੱਕ ਏਕਤਾ 'ਚ ਬਲ ਹੁੰਦਾ ਕਹਿੰਦੇ, ਤੇ ਅੱਜ ਉਹ ਆਪਾਂ ਦੇਖ ਵੀ ਰਹੇ ਹਾਂ। ਏਕਾ ਸਭ ਤੋਂ ਵੱਡੀ ਤਗੜੀ ਪਾਵਰ ਦੁਨੀਆ ਦੀ, ਉਹ ਏਕਾ ਹੈ, ਭਾਈਚਾਰਕ ਸਾਂਝ ਹੈ। ਅਸੀਂ ਉਹੀ ਪੈਦਾ ਕਰਨੀ ਪਿੰਡ 'ਚ। ਇੱਕ ਛੱਪੜ ਨੀਗਾ, ਇਹ ਸਾਰੇ ਛੱਪੜ ਦਾ ਵਿਕਾਸ ਕਰਨਾ। ਅਸੀਂ ਆਉਂਦੇ ਕੁਝ ਦਿਨਾਂ 'ਚ ਪਿੰਡ ਦੀ ਨੁਹਾਰ, ਕੁਝ ਨਕਸ਼ਾ ਜ਼ਰੂਰ ਬਦਲਾਂਗੇ। ਉਹਦੇ ਲਈ ਸਾਨੂੰ ਸਾਰੇ ਪਿੰਡ ਦਾ, ਸਾਰੇ ਵੀਰਾਂ ਦਾ, ਐਨ ਆਰ ਆਈ ਵੀਰਾਂ ਦਾ, ਸਰਕਾਰ ਵੱਲੋਂ ਵੀ ਸਾਥ ਚਾਹੀਦਾ ਜੀ।
ਕਿੰਨੇ ਛੱਪੜ ਆ ਪਿੰਡ ਦੇ?
ਛੱਪੜ ਦੇ ਟੋਟਲੀ ਪੰਜ ਛੱਪੜ ਹੈਗੇ ਆ, ਇੱਕ ਤਾਂ ਪਰਲੇ ਪਾਸੇ ਆ। ਇੱਧਰ ਬਦਲਾਂਗੇ, ਜ਼ਰੂਰ ਬਦਲਾਂਗੇ, ਕਿਉਂਕਿ ਕਦੋਂ ਕੁਝ ਵੀ ਨਹੀਂ ਹੁੰਦਾ ਵੱਡਾ, ਕਿਉਂਕਿ ਜਦੋਂ ਇੱਕ ਏਕਤਾ ਹੁੰਦੀ ਆ, ਉਹਦੇ ਮੂਹਰੇ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਇਸ ਪਿੰਡ ਦੇ ਵਿਕਾਸ ਨੂੰ ਰੋਕ ਜੇ।
ਪੰਜਾਂ ਦੇ ਨੁਹਾਰ ਬਦਲੋਗੇ?
ਬਸ ਇੱਕ ਭਾਈਚਾਰਕ ਸਾਂਝ ਪੈਦਾ ਹੋਣੀ ਚਾਹੀਦੀ ਆ, ਉਹਦੇ ਮੂਹਰੇ ਕੁਝ ਨਹੀਂ ਰੁਕਦਾ ਜੀ।
ਮੇਰਾ ਨਾਮ ਗੁਰਾ ਸਿੰਘ ਹੈ ਜੀ। ਮੈਂ ਸਾਬਕਾ ਸੈਕਟਰੀ ਹਾਂ ਇਸ ਪਿੰਡ ਢਿੱਲਵਾਂ ਕਲਾਂ ਦਾ। ਚਾਲੀ ਸਾਲ ਦੀ ਸਰਵਿਸ ਹੋ ਗਈ ਮੇਰੀ ਢਿੱਲਵਾਂ ਕਲਾਂ, ਹੁਣ ਰਿਟਾਇਰਮੈਂਟ ਹੋ ਚੁੱਕੀ ਹੈ। ਪਰ ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੇਅਰਮੈਨ ਦਿੱਤੀ ਹੈ। ਸਰ ਸਰਦਾਰ ਸੁਖਜੀਤ ਸਿੰਘ ਢਿੱਲਵਾਂ ਸਾਡੇ ਪਿੰਡ ਦੇ ਚੇਅਰਮੈਨ ਹੈ ਸਾਰੇ ਫਰੀਦਕੋਟ ਜ਼ਿਲ੍ਹੇ ਦੇ, ਔਰ ਇਹਨਾਂ ਦੀ ਉਪਰਾਲੇ ਸਦਕਾ ਹੀ ਇਹ ਜਿਹੜਾ ਹੈਗਾ ਕੰਮ ਹੋ ਰਿਹਾ। ਮੈਂ ਦੇਖ ਰਿਹਾ ਚਾਲੀ ਸਾਲ ਤੋਂ ਬਤੌਰ ਸੈਕਟਰੀ ਸਾਡੇ ਪਿੰਡ 'ਚ ਕੋਈ ਬਹੁਤਾ ਕੰਮ ਨਹੀਂ ਹੋਇਆ ਸੀ। ਇਹ ਪਹਿਲਾ ਕੰਮ ਹੀ ਦਾ ਮੈਂ ਤਾਂ ਸਮਝਦਾ ਹੈਗਾ ਵੀ ਜਿਹੜਾ ਐਡਾ ਵੱਡਾ ਕੰਮ ਹੈ, ਉੱਦਮ ਹੈਗਾ, ਇਹ ਸੁਖਜੀਤ ਸਿੰਘ ਚੇਅਰਮੈਨ ਉਹ ਸਾਡੇ ਜਿਹੜੇ ਰਕੇਸ਼ ਕੁਮਾਰ ਸੈਕਟਰੀ ਹੈ ਢਿੱਲਵਾਂ ਕਲਾਂ ਦੇ, ਇਹਨਾਂ ਦੇ ਉਪਰਾਲੇ ਸਦਕਾ ਸਾਰਾ ਕੰਮ ਹੋ ਰਿਹਾ। ਉਹ ਬਹੁਤ ਹੀ ਇਮਾਨਦਾਰੀ ਨਾਲ ਸਾਰੇ ਪਿੰਡ 'ਚੋਂ ਪੈਸੇ ਇਕੱਠੇ ਕਰਕੇ, ਸਾਰੇ ਪਿੰਡ ਨੂੰ ਨਾਲ ਲੈ ਕੇ, ਸਾਰੀ ਸੰਗਤ ਦਾ ਸਹਿਯੋਗ ਲੈ ਕੇ ਤਾਂ ਹੀ ਇਹ ਕੰਮ ਹੋ ਰਿਹਾ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਸਾਨੂੰ ਪਿੰਡ ਨੂੰ ਚੇਅਰਮੈਨੀ ਦਿੱਤੀ ਹੈਗੀ ਹੈ, ਔਰ ਸਾਰੇ ਪਿੰਡ 'ਚ ਕੋਈ ਨਾ ਕੋਈ ਪਹਿਲਾ ਕੰਮ ਸ਼ੁਰੂ ਹੋ ਰਿਹਾ ਹੈਗਾ ਜੀ।